ਹੈਲੋ ਦੋਸਤੋ, ਗੁੱਡ ਮਾਰਨਿੰਗ। ਹਾਂਜੀ, ਇੱਥੇ ਮੈਂ ਬੌਲੀ ਬਣਾ ਰਹੀ ਸੀਗੀ, ਗਾਵਾਂ ਸੂਈਆਂ ਸੀਗੀਆਂ ਆਪਣੀਆਂ। ਵੈਸੇ ਕਲਿੱਪ ਕਈ ਦਿਨ ਪਹਿਲਾਂ ਦੀ ਪਈ ਸੀਗੀ ਮੇਰੇ ਕੋਲ, ਮੇਰੇ ਯਾਦ ਨਹੀਂ ਸੀ ਰਿਹਾ ਇਹ ਪਾਉਣੀ। ਅਤੇ ਬੌਲੀ ਬਣਾਉਣ ਦਾ ਪ੍ਰੋਸੈਸ ਜੋ ਹੈਗਾ, ਵੈਸੇ ਦੁੱਧ ਗਰਮ ਕਰੀ ਜਾਓ ਅਤੇ ਗਾੜ੍ਹੀ ਹੋ ਜਾਂਦੀ ਆ, ਅਤੇ ਪਹਿਲਾਂ ਹੀ ਮਿੱਠਾ ਪਾ ਲਓ ਤਾਂ ਮਿੱਠੀ ਬਣ ਜਾਂਦੀ ਹੈ। ਜੇ ਪਹਿਲਾਂ ਮਿੱਠਾ ਨਾ ਪਾਓ ਤਾਂ ਫਿਰ ਫਿੱਕੀ ਜਿਹੀ ਰਹਿ ਜਾਂਦੀ ਹੈ ਥੋੜ੍ਹੀ ਜਿਹੀ। ਬਾਅਦ ਵਿੱਚ ਮਿੱਠਾ ਪਾਇਆ, ਪਾਣੀ ਪਾਣੀ 'ਚ ਮਿੱਠੇ ਦਾ ਸਵਾਦ ਆਉਂਦਾ ਆ।
S A B N W R.
ਇੱਧਰ ਪੇਪਰਾਂ ਦੀ ਚੱਲ ਰਹੀ ਆ ਫੁੱਲ ਤਿਆਰੀ। ਪੜ੍ਹੋ ਪੜ੍ਹੋ, ਸ਼ਾਬਾਸ਼। ਹਾਂਜੀ,
Hello, मैं थोड़ा कम में आता है।
ਤੁਸੀਂ ਕੀ ਕਹਿਣ ਲੱਗੇ? ਸ਼ਾਬਾਸ਼। ਇਹ ਵੀ ਸ਼ਾਬਾਸ਼ ਕਹਿੰਦਾ, ਸ਼ਾਬਾਸ਼ ਸ਼ਾਬਾਸ਼ ਕਹਿੰਦਾ, ਪੜ੍ਹੋ।
दादी, दादी गोदी में हम हम हमारा दो घंटा रहता है, हम हमारा हो जाना, हम फिर दीदी ले आगे बढ़।
ਹਾਂਜੀ। ਓਏ, ਹਿੰਦੀ ਦੀ ਪੂਛ, ਪੰਜਾਬੀ ਬੋਲ। ਸਮਝ ਵੀ ਆਇਆ ਕਿਸੇ ਨੂੰ ਕੀ ਕਹਿ ਗਿਆ?
दादी हिंदी से।
ਹਿੰਦੀ ਬੋਲ ਗਿਆ।
G one S S A W S A B N
ਤੁਸੀਂ ਜੀ ਪੜ੍ਹ ਲਏ? ਆ ਘੋਲਾ ਕਿਹਦਾ ਪਿਆ? ਘੋਲਾ
O K A U R.
ਆ ਘੋਲਾ ਕਿਹਦਾ ਪਿਆ? ਘੋੜਾ ਕਿਹਦਾ ਹੈ ਘੋੜਾ?
Kola kola. Daddy, daddy,
ਹੂੰ। ਹਾਂਜੀ, ਦੱਸੋ।
daddy, ਉੱਪਰ ਪਿਆ।
ਉੱਪਰ ਉੱਪਰ ਨਹੀਂ ਲੈ ਕੇ ਆਉਣਾ, ਥੱਲੇ ਹੀ ਚੱਲ, ਵਿਹੜੇ 'ਚ ਚਲਾ।
ਖੋਲੋ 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 ਖੋਲੋ।
ਉੱਪਰ ਨਹੀਂ ਲੈ ਕੇ ਆਉਣੀ ਗੱਡੀ, ਇੱਥੇ ਫੇਰ ਗਿਰੇਗਾ ਨੀਚੇ। ਚਲੋ ਉਧਰ ਬਾਹਰ ਪਰੇ, ਉਹਦੇ ਏਡਾ ਵਿਹੜਾ ਪਿਆ, ਉਧਰ ਚਲਾਓ। ਚਲੋ, ਘੋੜਾ ਰੱਖ ਦੇ,
ਵੀ
ਘੋਲਾ ਚਲਾ ਲਾ।
ਵੀ ਮੇਰਾ ਮੁੰਡਾ ਕੇ ਕੋਲਾ।
ਇਹ ਕੀ ਆ ਇਹ? ਹੈ ਘੋਲਾ? ਘੋੜਾ ਨਹੀਂ ਕਹਿਣਾ ਹੁੰਦਾ, ਘੋਲਾ, ਘੋੜਾ, ਘੋੜਾ ਕਹੀਂ ਪੁੱਤ, ਘੋੜਾ ਕਹਿਓ, ਘੋੜਾ ਕਹਿੰਦੇ, ਘੋੜਾ। ਦੇਖ, ਮਰਜ਼ੀ ਨਾਲ ਬੋਲਦਾ। ਉਹ ਤੇਰੀ ਸਿੱਟ ਤਾਂ।
ਦਾਦੂ, ਦਾਦੂ,
ਹਾਂਜੀ ਹਾਂਜੀ, ਉੱਪਰ ਨਹੀਂ ਆਉਣਾ, ਨੋ, ਨੀਚੇ ਬਾਹਰ ਗੱਡੀ ਚਲਾਓ ਉਧਰ।
ਪਾ
ਮੈਂ ਤਾਂ ਬਾਹਰ ਆ ਜਾ, ਤੈਨੂੰ ਦੇਖਦਾ ਏ।
ਪਾਈ।
ਏ ਏ ਏ, ਉਹ ਤੇਰੀ, ਮੈਂ ਪੈਰ ਮਾਰ ਲੱਗੀ ਸੀ, ਲੈ ਗਿਆ ਭਜਾ ਕੇ। ਏ ਏ ਏ ਏ, ਉਹ ਤੇਰੀ, ਏ ਏ ਏ ਏ, ਉਹ ਤੇਰੀ, ਲਾਤਾ ਲਾਤਾ ਲਾਤਾ, ਪੈਰ ਲਾਤਾ। ਤੂੰ ਹੁਣ ਆ ਕੱਢ ਲਿਆ,
ਦਸ ਨੌ
ਤੂੰ ਇਹ ਚਲਾਉਣੀ ਹੈ ਛੋਟੀ?
ਦਸ।
ਹਾਂਜੀ, ਅਸੀਂ ਇੱਥੇ ਨਵਾ ਰਹੇ ਸੀਗੇ ਗਾਵਾਂ ਤੇ ਕਾਫੀ ਦਿਨ ਹੋ ਗਏ ਸੀਗੇ ਹੁਣ ਨਵਾਈਆਂ ਨੂੰ। ਵੈਸੇ ਤਾਂ ਸਰਦੀਆਂ ਵਿੱਚ ਮੈਂ ਮੈਂ ਥੋੜ੍ਹੇ ਦਿਨ ਪਹਿਲਾਂ ਨਵਾਤੀਆਂ ਸੀਗੀਆਂ ਇੱਕ ਵਾਰ, ਪਰ ਹੁਣ ਇਉਂ ਆ ਵੀ ਹੁਣ ਬਸ ਮੌਸਮ ਹੋ ਗਿਆ ਚੇਂਜ ਤੇ ਹੁਣ ਜਲਦੀ ਜਲਦੀ ਨਵਾਉਣਾ ਪਿਆ ਕਰੂਗਾ। ਤੇ ਜਿਹੜੀ ਮਤਲਬ ਸਰਦੀਆਂ ਵਿੱਚ ਗੋਹਾ ਜੰਮ ਜਾਂਦਾ ਜ਼ਿਆਦਾ, ਫਿਰ ਉਹ ਹੁਣੇ ਹੀ ਉਤਰੂਗਾ ਫਿਰ ਸਮਾਰ ਕੇ। ਸਰਦੀਆਂ ਵਿੱਚ ਤਾਂ ਚੰਗੀ ਤਰ੍ਹਾਂ ਉਤਰਦਾ ਨਹੀਂ ਹੈਗਾ। ਤੇ ਭੱਟੀ ਸਾਹਿਬ ਨੂੰ ਮੈਂ ਨਾਲ ਲਾਇਆ ਸੀ, ਮੈਂ ਕਿਹਾ ਤੁਸੀਂ ਕਰੋ ਗੋਹਾ ਗਿੱਲਾ ਤੇ ਮੈਂ ਮਲਦੀ ਹਾਂ। ਥੋੜ੍ਹਾ ਜਿਹਾ ਟਾਈਮ ਫਿਰ ਘੱਟ ਲੱਗਦਾ, ਨਹੀਂ ਜ਼ਿਆਦਾ ਟਾਈਮ ਲੱਗ ਜਾਂਦਾ ਆ। ਗੋਹਾ ਟੁੱਟ ਗਿਆ, ਥੱਲੇ ਸੁੱਕਾ ਨਿਕਲਦਾ।
ਮਗਦੀ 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 ਕੱਟੀ ਕੱਟੀ।
ਹਰਪ੍ਰੀਤ ਕਰ ਰਹੀ ਸੀ ਸ਼ੂਟ, ਨਵਤੇਜ ਉਹਦੀ ਗੋਦੀ ਚੜ੍ਹਿਆ ਹੋਇਆ ਸੀਗਾ ਤੇ ਉਹ ਇਹਨਾਂ ਨੂੰ ਗਾਵਾਂ ਨੂੰ ਕੱਟੀ ਹੋਈ ਕਹਿੰਦਾ ਵਾ। ਇੱਕ ਇੱਕ ਨੂੰ ਨਵਾਉਂਦੇ ਨੂੰ ਕਾਫੀ ਜ਼ਿਆਦਾ ਟਾਈਮ ਲੱਗ ਰਿਹਾ ਸੀਗਾ। ਤੇ ਸਰ ਗਰਮੀਆਂ ਵਿੱਚ ਤਾਂ ਫਿਰ ਜਦੋਂ ਡੇਲੀ ਨਵਾਵਾਂਗੇ ਫਿਰ ਤਾਂ ਇੰਨਾ ਟਾਈਮ ਨਹੀਂ ਲੱਗੂਗਾ, ਸਾਫ਼ ਹੁੰਦੀਆਂ ਨੇ ਫਿਰ ਤਾਂ। ਹੁਣ ਗੋਹਾ ਜੰਮਿਆ ਕਰਕੇ ਤਾਂ ਜ਼ਿਆਦਾ ਟਾਈਮ ਲੱਗਦਾ। ਹਾਂਜੀ ਫਰੈਂਡਸ, ਮੱਝਾਂ ਮੈਂ ਨਵਾਤੀਆਂ, ਮੱਝਾਂ ਨਵਾ ਕੇ ਹੁਣ ਆਪਣੀ ਵੀ ਨਹਾਈ ਧੋਈ ਕਰ ਲਈ। ਤੇ ਹਾਂ ਗਾਵਾਂ, ਮੇਰੇ ਮੂੰਹ 'ਚ ਮੱਝਾਂ ਹੀ ਨਿਕਲਦਾ ਹਮੇਸ਼ਾ, ਮੱਝਾਂ ਹੀ ਮੇਰੇ, ਗਾਵਾਂ ਤਾਂ ਯਾਦ ਹੀ ਨਹੀਂ ਰਹਿੰਦੀਆਂ। ਗਾਵਾਂ ਨਵਾਤੀਆਂ ਤੇ ਨਹਾ ਧੋ ਲਏ ਆਪਾਂ, ਹੁਣ ਆਪਾਂ ਲੱਗਿਆ ਰੋਟੀ ਖਾਣ। ਅੱਜ ਬਣਾਈ ਆ ਕੱਦੂ ਦੀ ਸਬਜ਼ੀ, ਪੇਠਾ ਕੱਦੂ ਜਿਹੜਾ ਹਰਾ ਜਿਹਾ ਹੁੰਦਾ, ਛਿੱਲਿਆ ਨਹੀਂ ਹੈਗਾ ਸੀ, ਸੌਫਟ ਜਿਹਾ ਹੀ ਹੁੰਦਾ, ਛਿੱਲਣਾ ਵਧੀਆ ਨਹੀਂ ਲੱਗਦਾ ਇਹ। ਆ ਬੱਚਿਆਂ ਨੂੰ ਬਣਾਈ ਸੀ ਭੋਰਾ ਕੁ ਪਨੀਰ ਦੀ ਭੁਰਜੀ, ਇੱਕ ਚਮਚਾ ਉਹਦਾ ਫਿਰ ਟੇਸਟ ਕਰਨ ਲੱਗਿਆ। ਹਾਂਜੀ, ਖਾਂਦੇ ਆ ਜੀ ਆਪਾਂ ਰੋਟੀ, ਫਿਰ ਮਿਲਦੇ ਆ।